ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਰਬਲੋਹ ਦੇ ਬਾਰੇ। ਗੁਰੂ ਸਾਹਿਬ ਨੇ ਕਿਉਂ ਸਰਬਲੋਹ ਨੂੰ ਇੰਨੀ ਮਹੱਤਤਾ ਦਿੱਤੀ ਹੈ? ਕਈ ਸੌ ਸਾਲ ਪਹਿਲੇ ਗੁਰੂ ਸਾਹਿਬ ਨੇ ਸਰਬਲੋਹ ਦੀ ਪਛਾਣ ਕੀਤੀ, ਜਦੋਂ ਕਿ ਅੱਜ ਦੇ ਸਾਇੰਸਦਾਨ ਇਸ ਦੇ ਉੱਤੇ ਖੋਜ ਕਰ ਰਹੇ ਹਨ ਅਤੇ ਸਰਬਲੋਹ ਨੂੰ ਇੱਕ ਬਹੁਤ ਵਧੀਆ ਜਿਹੜੀ ਧਾਤੂ ਆ ਉਹ ਮੰਨਿਆ ਜਾ ਰਿਹਾ ਹੈ। ਤੇ ਆਪਾਂ ਹੁਣ ਸ਼ੁਰੂ ਕਰਦੇ ਹਾਂ ਕਿਰਪਾਨ ਤੋਂ। ਕਿਰਪਾਨ ਤੋਂ ਭਾਵ ਆਮ ਅਤੇ ਸਧਾਰਨ ਤਲਵਾਰ ਨਹੀਂ, ਸਗੋਂ ਇਹ ਸ਼ਬਦ ਕਿਰਪਾ ਅਤੇ ਆਨ ਦਾ ਸੁਮੇਲ ਹੈ। ਇਹ ਚਿੰਨ੍ਹ ਹੈ ਮਾਨ ਅਤੇ ਸਵੈਮਾਨ ਕਾਇਮ ਰੱਖਣ ਦਾ। ਇਹ ਅਣਖ, ਸ਼ਕਤੀ ਅਤੇ ਨਿਰਭੈਤਾ ਦਾ ਚਿੰਨ੍ਹ ਹੈ। ਦਿਲ, ਦਿਮਾਗ ਅਤੇ ਜ਼ਮੀਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਦੇ ਲਈ ਸਹਾਇਕ ਹੈ। ਹਰ ਵਕਤ ਇਸ ਦੇ ਅੰਗ ਸੰਗ ਰਹਿਣ ਤੋਂ ਜਿੱਥੇ ਮਨੁੱਖ ਦਾ ਸਵੈ ਵਿਸ਼ਵਾਸ ਅਤੇ ਨਿਰਭਰਤਾ ਵੱਧਦੀ ਹੈ, ਉੱਥੇ ਇਸ ਤੋਂ ਦੁਸ਼ਮਣ, ਚੋਰ ਅਤੇ ਡਾਕੂ ਵੀ ਭੈ ਖਾਂਦੇ ਹਨ। ਇਹ ਚੜ੍ਹਦੀ ਕਲਾ, ਪਰ ਉਪਕਾਰ, ਹੌਸਲੇ ਅਤੇ ਰੱਖਿਆ ਦਾ ਸਾਧਨ ਵੀ ਹੈ। ਇਹ ਔਖੇ ਸਮੇਂ ਦੇ ਵਿੱਚ ਇਨਸਾਨ ਦਾ ਸਾਥ ਦਿੰਦੀ ਹੈ। ਇਸ ਦੇ ਧਾਰਨ ਕਰਨ ਵਾਲਾ ਮਨੁੱਖ ਖਤਾ ਨਹੀਂ ਖਾਂਦਾ। ਫੌਜ ਦੇ ਵਿੱਚ ਅੱਜ ਵੀ ਇਸ ਦਾ ਵੱਡਾ ਸਤਿਕਾਰ ਹੈ। ਸਭ ਮੁਲਕਾਂ ਦੇ ਵਿੱਚ ਉੱਚ ਹਸਤੀਆਂ ਦੇ ਸਨਮਾਨ ਦੇ ਸਮੇਂ ਤਲਵਾਰ ਹੀ ਭੇਂਟ ਕੀਤੀ ਜਾਂਦੀ ਹੈ। ਕਿਰਪਾਨ ਕਿਰਪਾ ਦਾ ਸੋਮਾ ਹੈ, ਜੋ ਦੀਨ ਦੁਖੀਆਂ ਦੀ ਰਕਸ਼ਕ ਅਤੇ ਜਰਬਾਣਿਆਂ ਦੀ ਭਕਸ਼ਕ ਹੈ। ਇਸੇ ਲਈ ਦਸ਼ਮ ਪਾਤਸ਼ਾਹ ਨੇ ਜੈ ਤੰਗ ਦਾ ਨਾਅਰਾ ਦਿੱਤਾ ਹੈ। ਆਜ਼ਾਦੀ ਨੂੰ ਕਾਇਮ ਰੱਖਣ ਦੇ ਵਾਸਤੇ ਸ਼ਸਤਰਧਾਰੀਆਂ ਦੀ ਲੋੜ ਹੈ। ਇਸ ਦੇ ਨਾਲ ਸਾਰੀ ਜਨਤਾ ਹੀ ਸੰਤ ਸਿਪਾਹੀ ਬਣ ਜਾਵੇਗੀ ਅਤੇ ਸ਼ਸਤਰ ਦੀ ਅਯੋਗ ਵਰਤੋਂ ਵੀ ਬੰਦ ਹੋ ਜਾਵੇਗੀ। ਸਰਬਲੋਹ ਦੀ ਸੂਚਕ ਕਿਰਪਾਨ ਸਰੀਰ ਦੇ ਵਿੱਚ ਫਲਾਈ ਐਸ਼ ਦਾ ਸੰਚਾਰ ਵੀ ਕਰਦੀ ਹੈ। ਹਰ ਮਨੁੱਖ ਦੇ ਸਰੀਰ ਨੂੰ ਫੌਲਾਦੀ ਅੰਸ਼ ਦਾ ਪ੍ਰਾਪਤ ਹੋਣਾ ਅਤੀ ਜ਼ਰੂਰੀ ਹੈ। ਅੱਜ ਦੇ ਸਾਇੰਸਦਾਨ ਹੁਣ ਇਸ ਪਾਸੇ ਤਵੱਜੋ ਦੇ ਰਹੇ ਹਨ, ਪਰ ਸਰਬ ਕਲਾ ਸੰਪੂਰਨ ਦਸ਼ਮੇਸ਼ ਪਿਤਾ ਜੀ ਨੇ ਅੱਜ ਤੋਂ ਕਈ ਸੌ ਸਾਲ ਪਹਿਲਾਂ ਹੀ ਸਰਬਲੋਹ ਨੂੰ ਦੇਗ ਅਤੇ ਤੇਗ, ਕੜਾ ਅਤੇ ਕਿਰਪਾਨ, ਖੰਡੇ ਅਤੇ ਬਾਟੇ ਦੇ ਰੂਪ ਦੇ ਵਿੱਚ ਸਰਬਲੋਹ ਨੂੰ ਧਾਰਨ ਕਰਨਾ ਅਸੂਲਾਂ ਦਾ ਇੱਕ ਅਨਿੱਖੜਵਾਂ ਅੰਗ ਬਣਾ ਕੇ ਸਰਬਲੋਹ ਦੀ ਵਰਤੋਂ ਨੂੰ ਪ੍ਰਚਲਨ। ਇਸ ਦੇ ਬਾਰੇ ਐਡਮੰਡ ਕੈਡਲਰ ਦੀ ਲਿਖੀ ਪੁਸਤਕ ਦੇ ਵਿੱਚ ਲਿਖਿਆ ਹੈ ਮੈਟਲ ਆਫ the East, ਉਸ ਦੇ ਵਿੱਚ ਸਰਬਲੋਹ ਦੇ ਬਾਰੇ ਕੁਝ ਜਾਣਕਾਰੀਆਂ ਦਿੱਤੀਆਂ ਗਈਆਂ ਹਨ। guru gobind singh ਜੀ ਨੇ ਸਰਬਲੋਹ ਨੂੰ ਆਤਮਿਕ ਉੱਚਤਾ ਪ੍ਰਦਾਨ ਕਰਵਾਉਣ ਵਾਲੀਆਂ ਵਸਤੂਆਂ ਦੇ ਵਿੱਚ ਸਮਝਦੇ ਹੋਏ ਧਾਰਮਿਕ ਚਿੰਨ੍ਹਾਂ ਦੇ ਵਿੱਚ ਦਾਖਲ ਕਰਕੇ ਆਪਣੇ ਆਪ ਨੂੰ ਇੱਕ ਦੂਰ ਅੰਦੇਸ਼ੀ ਅਤੇ ਸਿਆਣਾ ਆਗੂ ਸਿੱਧ ਕੀਤਾ ਹੈ। ਉਹਨਾਂ ਸਾਰੀਆਂ ਮਾਦੀ ਵਸਤੂਆਂ ਵਿੱਚੋਂ ਜਿਨ੍ਹਾਂ ਨੂੰ ਆਤਮਿਕ ਮੰਡਲ ਦੇ ਵਿੱਚ ਵਿਸ਼ੇਸ਼ ਅਰਥ ਰੱਖਣ ਵਾਲੀਆਂ ਸਮਝਿਆ ਗਿਆ ਹੈ, ਸਰਬਲੋਹ ਸਭ ਤੋਂ ਵਧੀਕ ਆਪਣੇ ਆਪ ਵਿੱਚ ਅਤੇ ਦੂਜਿਆਂ ਨੂੰ ਸਥਿਰ ਰੱਖਣ ਵਾਲੀ ਚੀਜ਼ ਹੈ। ਕਈ ਮਤਾਂ ਦੇ ਵਿੱਚ ਸਿਰਫ ਸਰਬਲੋਹ ਨੂੰ ਹੀ ਊਣਤਾਈਆਂ ਦੂਰ ਕਰਨ ਵਾਲੀ ਵਸਤੂ ਮੰਨਿਆ ਗਿਆ ਹੈ। ਖਾਲਸੇ ਦੇ ਸਾਹਮਣੇ ਇਸ ਨੇ ਇੱਕ ਆਦਰਸ਼ ਰੱਖਿਆ ਅਤੇ ਇਸ ਨੂੰ ਇੱਕ ਕੌਮੀਅਤ ਦੇ ਸਾਂਚੇ ਦੇ ਵਿੱਚ ਢਾਲਿਆ। ਸਰਬਲੋਹ ਦਾ ਕੜਾ। ਇਹ ਸਰਬਲੋਹ ਦਸ਼ਮੇਸ਼ ਪਿਤਾ ਜੀ ਨੇ ਪੰਜ ਕਕਾਰ ਖਾਲਸੇ ਨੂੰ ਧਾਰਨ ਕਰਵਾਏ। ਉਹਨਾਂ ਵਿੱਚੋਂ ਇੱਕ ਕਕਾਰ ਹੈ ਸਰਬਲੋਹ ਦਾ ਕੜਾ। ਇਹ ਸਰਬਲੋਹ ਕੜੇ ਦੀ ਘਾਸ ਦੇ ਨਾਲ ਸਹਿਜੇ ਹੀ ਹਰ ਵੇਲੇ ਲੋਹ ਸ਼ਕਤੀ ਵੀਣੀ ਦੀਆਂ ਨਾੜੀਆਂ ਅਤੇ ਪੱਠਿਆਂ ਰਾਹੀਂ ਸਰੀਰ ਦੇ ਅੰਦਰ ਸਿੱਜਦੀਆਂ ਰਹਿੰਦੀਆਂ ਹਨ। ਜਿਵੇਂ ਤਾਂਬੇ ਅਤੇ ਜਿਸਤ ਦੇ ਪੱਤਰੇ ਮੁਨਾਸਬ ਤਰੀਕੇ ਦੇ ਨਾਲ ਤੇਜ਼ਾਬ ਵਿੱਚ ਪਾਉਣ ਦੇ ਨਾਲ ਬਿਜਲੀ ਪੈਦਾ ਹੋ ਜਾਂਦੀ ਹੈ, ਇਸੇ ਤਰ੍ਹਾਂ ਇਨਸਾਨੀਅਤ ਪਸੀਨੇ ਅਤੇ ਸਰਬਲੋਹ ਦੇ ਕੜੇ ਦੀ ਰਗੜ ਦੇ ਨਾਲ ਬਿਜਲੀ ਵਰਗੀ ਚਮਕ ਪੈਦਾ ਹੋ ਜਾਂਦੀ ਹੈ ਅਤੇ ਬੇਮਲੂਮੇ ਤੌਰ ਤੇ ਕੜੇ ਵਾਲੇ ਇਨਸਾਨ ਦੇ ਦਿਲ ਨੂੰ ਤਾਕਤ ਅਤੇ ਸ਼ਕਤੀ ਪਾਉਂਦੀ ਰਹਿੰਦੀ ਹੈ। ਕੜੇ ਦੀ ਗੋਲਾਈ ਪਰਮਾਤਮਾ ਦੇ ਬੇਅੰਤਤਾ ਦੀ ਯਾਦ ਦਿਵਾਉਂਦੀ ਰਹਿੰਦੀ ਹੈ, ਕਿਉਂਕਿ ਉਸ ਦਾ ਵੀ ਨਾ ਕੋਈ ਆਦਿ ਹੈ ਨਾ ਅੰਤ। ਕੜੇ ਨੂੰ ਕੋਲ ਰੱਖਣਾ ਪਰਮਾਤਮਾ ਨੂੰ ਅੰਗ ਸੰਗ ਸਮਝਣਾ ਹੈ ਅਤੇ ਜਿਸ ਦੇ ਅੰਗ ਸੰਗ ਪਰਮਾਤਮਾ ਹੋਵੇ ਉਹ ਨਿਰਭੈ ਅਤੇ ਨਿਰਵੈਰ ਹੋ ਜਾਂਦਾ ਹੈ। ਤਲਵਾਰ ਦੀ ਜੰਗ ਵਿੱਚ ਅਕਸਰ ਦੁਸ਼ਮਣ ਸੱਜੇ ਹੱਥ ਦੀ ਕਲਾਈ ਦੇ ਉੱਪਰ ਵਾਰ ਕਰਦਾ ਹੈ। ਜੇਕਰ ਹੱਥ ਦੇ ਵਿੱਚ ਕੜਾ ਪਾਇਆ ਹੋਵੇ ਤਾਂ ਜਿਹੜਾ ਦੁਸ਼ਮਣ ਹੈ, ਦੁਸ਼ਮਣ ਦੇ ਵਾਰ ਤੋਂ ਜਿਹੜਾ ਕੜਾ ਹੈ ਉਹ ਬਚਾਉਂਦਾ ਹੈ। ਦੁਸ਼ਮਣ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਸੱਜੇ ਹੱਥ ਦੇ ਉੱਤੇ ਵਾਰ ਕਰੇ ਅਤੇ ਜਿਸ ਦੇ ਨਾਲ ਉਸ ਦੀ ਜਿਹੜੀ ਤਲਵਾਰ ਹੈ ਉਹ ਉਸ ਦੇ ਹੱਥ ਵਿੱਚੋਂ ਛੁੱਟ ਜਾਵੇ, ਪਰ ਕੜਾ ਹੱਥ ਦੀ ਰੱਖਿਆ ਕਰਦਾ ਹੈ। ਇਹ ਧਾਤ ਸਾਰਿਆਂ ਨਾਲੋਂ ਸਸਤੀ ਪਰ ਬਹੁਤ ਗੁਣਾਂ ਵਾਲੀ ਧਾਤ। ਸਰਬਲੋਹ ਦਾ ਕੜਾ ਪਹਿਨਣਾ ਜਥੇਬੰਦੀ, ਭਰਾਤਰੀ ਭਾਵ, ਏਕਤਾ, ਬਰਾਬਰੀ ਅਤੇ ਰੱਖਿਆ ਦਾ ਪ੍ਰਤੀਕ ਹੈ। ਲੋਹਾ ਕੋਲ ਰੱਖਣ ਨੂੰ ਸਾਇੰਸਦਾਨ ਵੀ ਸ਼ੁਭ ਖਿਆਲ ਮੰਨਦੇ ਹਨ। ਜਿਵੇਂ ਵਿਆਹ, ਜੰਗ ਆਦਿ ਸ਼ੁਭ ਕਾਰਜਾਂ ਸਮੇਂ ਕੰਗਣਾ, ਜੰਗ ਸਮੇਂ ਬਹਾਦਰਾਂ ਨੂੰ ਗਾਨਾ ਅਤੇ ਰੱਖੜੀ ਸਮੇਂ ਭਰਾਵਾਂ ਨੂੰ ਧਾਗਾ ਬੰਨ੍ਹਣ ਦਾ ਇੱਕ ਫਰਜ਼ ਇਕਰਾਰ ਸਮਝਿਆ ਜਾਂਦਾ ਹੈ। ਇਸੇ ਤਰ੍ਹਾਂ ਹੀ ਖਾਲਸੇ ਦਾ ਖਾਲਸ ਰਹਿਣ ਅਤੇ ਉਸ ਦੇ ਜਿੰਮੇ ਲੱਗੇ ਕੌਮੀ ਫਰਜ਼ ਨਿਭਾਉਣ ਦੇ ਲਈ ਕੜਾ ਇੱਕ ਇਕਰਾਰ ਹੈ, ਜਿਸ ਨੂੰ ਅਮੀਰ ਗਰੀਬ ਹਰ ਕੋਈ ਪਹਿਨ ਸਕਦਾ ਹੈ। ਇਹ ਸੀ ਸਰਬਲੋਹ, ਜਿਸ ਨੂੰ ਗੁਰੂ ਸਾਹਿਬ ਨੇ ਖਾਲਸੇ ਨੂੰ ਆਪਣੇ ਅੰਗ ਸੰਗ ਰੱਖਣ ਵਾਸਤੇ ਕਿਹਾ ਅਤੇ ਇਸ ਦੇ ਕੀ ਕੀ ਸਾਡੇ ਸਰੀਰ ਨੂੰ ਫਾਇਦੇ ਹੈ ਉਸ ਦੇ ਬਾਰੇ ਵੀ ਗੁਰੂ ਸਾਹਿਬ ਨੇ ਦੱਸਿਆ। ਸੋ ਸਰਬਲੋਹ ਸਭ ਤੋਂ ਉੱਤਮ ਧਾਤ ਹੈ ਜਿਹੜੀ ਉਹ ਮੰਨੀ ਗਈ, ਚਾਹੇ ਉਹ ਕਿਰਪਾਨ ਹੋਵੇ, ਚਾਹੇ ਉਹ ਕੜਾ ਹੋਵੇ, ਚਾਹੇ ਉਹ ਬਾਟਾ ਹੋਵੇ। ਜੋ ਚੀਜ਼ਾਂ ਗੁਰੂ ਸਾਹਿਬ ਨੇ ਦੱਸੀਆਂ, ਅਸੀਂ ਜਿਹੜਾ ਨਿਹੰਗ ਸਿੰਘ ਹੈ ਉਹ ਖਾਣਾ ਵੀ ਆਪਣਾ ਸਰਬਲੋਹ ਦੇ ਬਾਟੇ ਵਿੱਚ ਹੀ ਖਾਂਦੇ ਆ। ਸਰਬਲੋਹ ਇੱਕ ਉੱਤਮ ਧਾਤ ਹੈ। ਸੋ ਇਸ ਦੇ ਬਾਰੇ ਜਿਹੜੀ ਜਾਣਕਾਰੀ ਅਸੀਂ ਤੁਹਾਨੂੰ ਦਿੱਤੀ ਹੈ, ਹੋਰ ਵੀ ਨਵੀਆਂ-ਨਵੀਆਂ ਜਾਣਕਾਰੀਆਂ ਲੈ ਕੇ ਅਸੀਂ ਤੁਹਾਡੇ ਨਾਲ ਹਾਜ਼ਰ ਹੋਵਾਂਗੇ ਅਗਲੀ ਵੀਡੀਓ ਦੇ ਵਿੱਚ। ਸੋ ਇਹ ਸੀ ਸਰਬਲੋਹ ਅਤੇ ਕਿਰਪਾਨ ਦੀ ਜਿਹੜੀ ਮਹੱਤਤਾ ਗੁਰੂ ਸਾਹਿਬ ਨੇ ਦੱਸੀ ਹੈ ਕਿ ਕਿਉਂ ਕਿਰਪਾਨ ਰੱਖਣੀ ਜ਼ਰੂਰੀ ਹੈ, ਕੜਾ ਪਾਉਣਾ ਕਿਉਂ ਜ਼ਰੂਰੀ ਹੈ। ਅੱਜ ਕੱਲ੍ਹ ਕਾਫੀ ਲੋਕਾਂ ਨੂੰ ਇਸ ਦੇ ਜਿਹੜੇ ਸਿਧਾਂਤ ਹੈ ਉਹਨਾਂ ਬਾਰੇ ਨਹੀਂ ਪਤਾ ਕਿ ਕੜਾ ਪਾਉਣਾ ਕਿਉਂ ਜ਼ਰੂਰੀ ਹੈ ਅਤੇ ਕਿਰਪਾਨ ਰੱਖਣਾ ਕਿਉਂ ਜ਼ਰੂਰੀ ਹੈ। ਸੋ ਇਸ ਵੀਡੀਓ ਦੇ ਵਿੱਚ ਅਸੀਂ ਇੱਕ ਤਾਂ ਸਰਬਲੋਹ ਅਤੇ ਕਿਰਪਾਨ ਕੜੇ ਦੇ ਬਾਰੇ ਆਪਾਂ ਨੇ ਚਾਨਣਾ ਪਾਇਆ, ਇਹ ਚੀਜ਼ਾਂ ਸਰਬਲੋਹ ਦੀਆਂ ਹੀ ਰੱਖਣੀਆਂ ਕਿਉਂ ਜ਼ਰੂਰੀ ਹਨ।